ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਭਾਈ ਗੁਰਦਾਸ ਜੀ ਦੀਆਂ ਵਾਰਾਂ। ਇਹਨਾਂ ਵਾਰਾਂ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਭਾਈ ਗੁਰਦਾਸ ਜੀਆਂ ਤੇ, ਬੜੀ ਸੁੰਦਰ ਲੇਖਣੀ ਦੇ ਵਿੱਚ ਸੰਸਾਰ ਦੀ ਉਤਪਤੀ ਬਾਰੇ ਬੜੇ ਵਿਸਥਾਰ ਦੇ ਨਾਲ ਰਚਨਾ ਰਚੀਆਂ ਨੇ। ਆਪਾਂ ਪਹਿਲੀ ਵਾਰ ਦੀ ਗਿਆਰ੍ਹਵੀਂ ਪੌੜੀ ਤੱਕ ਦਾ ਵਰਣਨ ਸਰਵਣ ਕੀਤਾ ਹੈ ਤੇ ਅੱਜ ਬਾਰ੍ਹਵੀਂ ਪੌੜੀ ਤੋਂ ਸ਼ੁਰੂਆਤ ਕਰਕੇ ਤੇਰਾਂ, ਚੌਦਾਂ ਤੇ ਪੰਦਰਾਂ ਨੰਬਰ ਪੌੜੀਆਂ ਦਾ ਜਾਪ ਆਪ ਜੀ ਦੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ। ਭਾਈ, ਆਪ ਜੀਆਂ ਨੇ ਬੜੇ ਸਤਿਕਾਰ ਸਹਿਤ ਸਰਵਣ ਕਰਨਾ ਜੀ। ਆਓ, ਬਾਰ੍ਹਵੀਂ ਪੌੜੀ ਦੇ ਵਿੱਚ ਸਾਂਖਿਆ ਸ਼ਾਸਤਰ ਬਾਰੇ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਆਓ ਸਰਵਣ ਕਰੀਏ ਭਾਈ। ਸਤਨਾਮ ਸ੍ਰੀ ਵਾਹਿਗੁਰੂ। ਦੁਆਪਰ ਜੁਗ ਬੀਤਤ ਭਏ, ਕਲ ਜੁਗ ਕੇ ਸਿਰ ਛਤਰ ਫਿਰਾਈ। ਵੇਦ ਅਥਰਵਣ ਥਾਪਿਆ, ਉੱਤਰ ਮੁਖ ਗੁਰਮੁਖ ਗੁਣ ਗਾਈ। ਕਪਲ ਰਿਖੀ ਸੁਰ ਸਾਂਖ ਮਥ, ਅਥਰਵਣ ਵੇਦ ਕੀ ਰੁਚਾ ਸੁਣਾਈ। ਗਿਆਨ ਮਹਾਰਸ ਪੀ ਕੈ, ਸਿਮਰੈ ਨਿਤ ਅਨਿਤ ਨਿਆਈ। ਗਿਆਨ ਬਿਨਾ ਨਹਿ ਪਾਈਐ, ਜੋ ਕੋਈ ਕੋਟ ਜਤਨ ਕਰ ਧਾਈ। ਕਰਮ ਜੋਗ ਦੇਹੀ ਕਰੇ, ਸੋ ਅਨਿਤ ਖਿਨ ਟਿਕੇ ਨ ਰਾਈ। ਗਿਆਨ ਮਤੇ ਸੁਖ ਉਪਜੈ, ਜਨਮ ਮਰਨ ਕਾ ਭਰਮ ਚੁਕਾਈ। ਗੁਰਮੁਖ ਗਿਆਨੀ ਸਹਿਜ ਸਮਾਈ। ਅੱਗੇ ਪੌੜੀ ਨੰਬਰ ਤੇਰਾਂ, ਇਸ ਦੇ ਵਿੱਚ ਵੈਸ਼ੇਸ਼ਕ ਸ਼ਾਸਤਰ, ਇਸ ਦੇ ਬਾਰੇ ਵਰਣਨ ਹੈ। ਕੀ ਆਖਦੇ ਨੇ ਭਾਈ ਗੁਰਦਾਸ ਜੀ? ਵੇਦ ਅਥਰਵਣ ਮਥਨ ਕਰ, ਗੁਰਮੁਖ ਬਾਸੇਖਕ ਗੁਣ ਗਾਵੈ। ਜੇਹਾ ਬੀਜੈ ਸੋ ਲੁਣੈ, ਸਮੇਂ ਬਿਨਾ ਫਲ ਹੱਥ ਨ ਆਵੈ। ਹਉਮੈ ਅੰਦਰ ਸਭ ਕੋ ਮੰਨੇ, ਹੁਕਮ ਸੋ ਸਹਿਜ ਸਮਾਵੈ। ਆਪੋ ਕਛੁ ਨ ਹੋਵਈ, ਬੁਰਾ ਭਲਾ ਨਹਿ ਮਨ ਵਸਾਵੈ। ਜੈਸਾ ਕਰ ਤੈਸਾ ਲਹੈ, ਰਿਖ ਰਣਾਦਿਕ ਭਾਖ ਸੁਣਾਵੈ।
ਸਤਜੁਗ ਕਾ ਅਨਿਆਇ ਸੁਣ, ਇਕ ਫੇੜੇ ਸਭ ਜਗਤ ਮਰਾਵੈ। ਤ੍ਰੇਤੇ ਨਗਰੀ ਪੀੜੀਐ, ਦੁਆਪਰ ਵੰਸ ਕੋ ਹੰਸ ਕਹਾਵੈ। ਕਲ ਯੁਗ ਫੇੜੇ ਸੋ ਪਾਵੈ, ਕਲ ਯੁਗ ਫੇੜੇ ਸੋ ਪਾਵੈ। ਅੱਗੇ ਪੌੜੀ ਨੰਬਰ ਚੌਦਾਂ, ਇਸ ਦੇ ਵਿੱਚ ਪਤੰਜਲ ਸ਼ਾਸਤਰ ਦਾ ਵਰਣਨ ਹੈ। ਪਤੰਜਲ ਸ਼ਾਸਤਰ ਦਾ ਵਰਣਨ ਭਾਈ ਗੁਰਦਾਸ ਜੀਆਂ ਨੇ ਕੀਤਾ ਹੈ ਚੌਦਵੀਂ ਪੌੜੀ ਦੇ ਵਿੱਚ। ਸੇਸ ਨਾਗ ਪਤੰਜਲ ਮਖਿਆ, ਗੁਰਮੁਖ ਸ਼ਾਸਤਰ ਨਾਗ ਸੁਣਾਈ। ਵੇਦ ਅਥਰਵਣ ਬੋਲਿਆ, ਜੋਗ ਬਿਨਾ ਨਹਿ ਭਰਮ ਚੁਕਾਈ। ਜਿਉ ਕਰ ਮੈਲੀ ਆਰਸੀ, ਸਿਕਲ ਬਿਨਾ ਨਹਿ ਮੁਖ ਦਿਖਾਈ। ਜੋਗ ਪਦਾਰਥ ਨਿਰਮਲਾ, ਅਨਹਦ ਧੁਨ ਅੰਦਰ ਲਿਵ ਲਾਈ। ਅਸ਼ਟ ਦਸ਼ਾ ਸਿੱਧ ਨੌ ਨਿਧੀ, ਗੁਰਮੁਖ ਬੋਲੀ ਚਰਨ ਲਗਾਈ। ਤ੍ਰਿਹ ਜੁਗਾ ਕੀ ਬਾਸਨਾ, ਕਲ ਜੁਗ ਵਿੱਚ ਪਤੰਜਲ ਪਾਈ। ਹੱਥੋਂ ਹੱਥੀਂ ਪਾਈਐ ਭਗਤ, ਜੋਗ ਕੀ ਪੂਰ ਕਮਾਈ। ਨਾਮ ਦਾਨ ਇਸ਼ਨਾਨ ਸੁਭਾਈ, ਨਾਮ ਦਾਨ ਇਸ਼ਨਾਨ ਸੁਭਾਈ। ਅੱਗੇ ਪੰਦਰਵੀਂ ਪੌੜੀ ਦੇ ਵਿੱਚ ਜੀਵ ਦੇ ਜਨਮ ਮਰਨ ਤੇ ਵਿਚਾਰ ਪ੍ਰਗਟ ਕੀਤੇ ਨੇ ਭਾਈ ਗੁਰਦਾਸ ਜੀਆਂ ਨੇ। ਕੀ ਆਖਦੇ ਨੇ ਭਾਈ ਗੁਰਦਾਸ ਜੀ? ਜੁਗ ਜੁਗ ਮੇਰ ਸਰੀਰ ਕਾ, ਬਾਸਨਾ ਬੱਧਾ ਆਵੇ ਜਾਵੇ। ਫਿਰ ਫਿਰ ਫੇਰ ਵਟਾਈਐ, ਗਿਆਨੀ ਹੋਏ ਮਰਮ ਕੋ ਪਾਵੈ। ਸਤਜੁਗ ਦੂਜਾ ਭਰਮ ਕਰ, ਤ੍ਰੇਤੇ ਵਿਤ ਜੋਨੀ ਫਿਰ ਆਵੈ। ਤ੍ਰੇਤੇ ਕਰਮਾ ਬਾਂਧਤੇ, ਦੁਆਪਰ ਫਿਰ ਅਵਤਾਰ ਕਰਾਵੈ। ਦੁਆਪਰ ਮਮਤਾ ਅਹੰਕਾਰ, ਹਉਮੈ ਅੰਦਰ ਗਰਭ ਗਲਾਵੈ। ਤ੍ਰੇਹੁ ਜੁਗਾਂ ਕੀ ਕਰਮ ਕਰ, ਜਨਮ ਮਰਨ ਸੰਸਾ ਨ ਚੁਕਾਵੈ। ਫਿਰ ਕਲ ਜੁਗ ਅੰਦਰ ਦੇਹ ਧਰ, ਕਰਮਾਂ ਅੰਦਰ ਫੇਰ ਫਸਾਵੈ।
ਤ੍ਰਿਹੁ ਜੁਗਾਂ ਕੇ ਕਰਮ ਕਰ, ਜਨਮ ਮਰਨ ਸੰਸਾ ਨ ਚੁਕਾਵੈ। ਫਿਰ ਕਲ ਜੁਗ ਅੰਦਰ ਦੇਹ ਧਰ, ਕਰਮਾਂ ਅੰਦਰ ਫੇਰ ਫਸਾਵੈ। ਅਵਸਰ ਚੁੱਕ ਅਵਸਰ ਚੁਕਾ ਹੱਥ ਨ ਆਵੈ। ਸਤਨਾਮ ਸ੍ਰੀ ਵਾਹਿਗੁਰੂ। ਇਹ ਸੀ ਭਾਈ ਪੌੜੀ ਬਾਰ੍ਹਵੀਂ, ਤੇਰ੍ਹਵੀਂ, ਚੌਦ੍ਹਵੀਂ ਅਤੇ ਪੰਦਰਵੀਂ ਦਾ ਜਾਪ। ਪਹਿਲੀ ਵਾਰ ਦੀਆਂ ਪੌੜੀਆਂ ਦਾ ਜਾਪ ਆਪ ਜੀ ਸਰਵਣ ਕਰ ਰਹੇ ਹੋ ਭਾਈ। ਇਸੇ ਤਰ੍ਹਾਂ ਆਪ ਜੀਆਂ ਨੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਜੀ। ਸਤਿਗੁਰੂ ਮਹਾਰਾਜ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਚਰਨ ਕਮਲਾਂ ਦੇ ਨਾਲ ਜੋੜੀ ਰੱਖਣ ਭਾਈ। ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸਤਿਗੁਰੂ ਮਹਾਰਾਜ ਸੰਪੂਰਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।